ਤੁਸੀਂ ਵੇਖ ਰਹੇ ਹੋ DainikSavera ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ kangana ranaut ਬਠਿੰਡਾ ਪਹੁੰਚ ਗਈ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਮਹਾਰਾਣੀ ਕੇਸ ਮਾਮਲੇ ਦੇ ਵਿੱਚ ਜਿਹੜੀ ਅੱਜ ਬਠਿੰਡਾ ਕੋਰਟ ਦੇ ਵਿੱਚ ਪੇਸ਼ੀ ਹੋਣੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਕੋਰਟ ਦੇ ਬਾਹਰ ਪੂਰੀ ਤਰ੍ਹਾਂ ਜਿਹੜੀ ਹੈ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਵੱਡੇ ਜਿਹੜੇ ਵੱਡੇ ਪੁਲਿਸ ਸੁਰੱਖਿਆ ਦੇ ਘੇਰੇ ਜਿਹੜੇ ਨੇ ਬਣਾਏ ਹੋਏ ਨੇ। ਲਗਾਤਾਰ ਇਹ ਮਾਮਲਾ ਜਿਹੜਾ ਹੈ ਭਖਦਾ ਗਿਆ, ਜਿੱਥੇ ਕੋਰਟ ਦੇ ਬਾਹਰ ਜਿਹੜੇ ਨੇ ਥੋੜੀ ਦੇਰ ਚ kangana ranaut ਪਹੁੰਚੇਗੀ। ਉਸ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਬਠਿੰਡਾ ਜਿਹੜੀ ਹੈ kangana ranaut ਪਹੁੰਚ ਚੁੱਕੀ ਹੈ। ਅਦਾਕਾਰਾ ਵੱਲੋਂ ਜਿਹੜੇ ਕੁਝ ਸਾਲਾਂ ਪਹਿਲਾਂ ਹੀ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ, ਉਸ ਵੇਲੇ ਬਿਆਨਬਾਜ਼ੀ ਕੀਤੀ ਗਈ ਸੀ। ਜਿਹੜੇ ਮਹਿਲਾ ਜਿਹੜੇ ਨੇ ਉਹਨਾਂ ਨੂੰ ਲੈ ਕੇ ਬਿਆਨਬਾਜ਼ੀ ਕੀਤੀ ਕਿ ਸੌ ਸੌ ਰੁਪਏ ਦੇ ਵਿੱਚ ਜਿਹੜੇ ਨੇ ਇਹ ਧਰਨਾ ਲਗਾਉਂਦੇ ਨੇ। ਇਸ ਨੂੰ ਲੈ ਕੇ ਲਗਾਤਾਰ ਜਿਹੜੇ ਬਿਆਨਾਂ ਨੂੰ ਲੈ ਕੇ ਜਿਹੜੇ ਉਹਨਾਂ ਤੇ ਪਰਚਾ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਇਹ ਮਾਮਲਾ ਭਖਦਾ ਗਿਆ। ਤਾਂ ਥੋੜੀ ਦੇਰ ਦੇ ਵਿੱਚ ਅੱਜ ਕੋਰਟ ਦੇ ਵਿੱਚ ਜਿਹੜੀ ਹੈ ਪੇਸ਼ੀ ਹੋਣੀ ਹੈ। ਇਸ ਨੂੰ ਲੈ ਕੇ kangana ranaut ਜਿਹੜੀ ਹੈ ਬਠਿੰਡਾ ਪਹੁੰਚ ਚੁੱਕੀ ਹੈ, ਥੋੜੀ ਦੇਰ ਦੇ ਵਿੱਚ ਕੋਰਟ ਵੀ ਪਹੁੰਚਣਗੇ। ਉਸ ਤੋਂ ਪਹਿਲਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਮਨੋਜ ਜੁੜ ਚੁੱਕੇ ਨੇ। ਜੀ ਮਨੋਜ, ਲਗਾਤਾਰ ਮਾਮਲਾ ਭਖਦਾ ਗਿਆ ਤਾਂ ਹੁਣ ਅੱਜ ਕੋਰਟ ਦੇ ਵਿੱਚ kangana ranaut ਦੀ ਪੇਸ਼ੀ ਹੋਣੀ ਹੈ, ਕੀ ਕੁਝ ਖਾਸ ਜਿਹੜਾ ਇਹ ਕੋਰਟ ਦੇ ਬਾਹਰ ਚੱਲ ਰਿਹਾ ਹੈ?
ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਕਿ ਇਹ ਦੋ ਹਜ਼ਾਰ ਇੱਕੀ ਦਾ ਇਹ ਮਾਮਲਾ ਹੈ, ਜਦੋਂ ਦਿੱਲੀ ਵਿਖੇ ਕਿਸਾਨੀ ਅੰਦੋਲਨ ਚੱਲ ਰਿਹਾ ਸੀਗਾ। ਉਸ ਟਾਈਮ ਫਿਲਮੀ ਅਦਾਕਾਰਾ ਜੋ kangana ranaut ਹੈ, ਜੋ ਮੰਡੀ ਤੋਂ ਹੁਣ ਐਮਪੀ ਵੀ ਨੇ, ਉਹਨਾਂ ਵੱਲੋਂ ਇੱਕ ਟਵੀਟ ਕੀਤਾ ਗਿਆ ਸੀਗਾ ਬਜ਼ੁਰਗ ਮਹਿਲਾਵਾਂ ਦੇ ਖਿਲਾਫ।
ਜੀ
ਉਸ ਟਵੀਟ ਨੂੰ ਲੈ ਕੇ ਜੋ ਬਜ਼ੁਰਗ ਮਹਿਲਾ ਮਹਿੰਦਰ ਕੌਰ ਹੈ, ਉਹਨਾਂ ਵੱਲੋਂ ਦੋ ਹਜ਼ਾਰ ਇੱਕੀ ਚ ਜਿਹੜੀ ਪਟੀਸ਼ਨ ਬਠਿੰਡਾ ਦੀ ਮਾਨਯੋਗ ਕੋਰਟ 'ਚ ਜਿਹੜੀ ਦਾਇਰ ਕੀਤੀ ਗਈ ਸੀ, ਉਸ ਪਟੀਸ਼ਨ ਨੂੰ ਲੈ ਕੇ ਅੱਜ ਬਠਿੰਡਾ ਦੇ ਮਾਨਯੋਗ ਕੋਰਟ 'ਚ kangana ranaut ਵੱਲੋਂ ਪੇਸ਼ ਹੋਣਾ ਹੈ। ਮਿਲੀ ਜਾਣਕਾਰੀ ਅਨੁਸਾਰ ਬਠਿੰਡਾ ਵਿੱਚ kangana ranaut ਪਹੁੰਚ ਚੁੱਕੇ ਨੇ ਤੇ ਕੁਝ ਟਾਈਮ ਬਾਅਦ kangana ranaut ਬਠਿੰਡਾ ਦੀ ਮਾਨਯੋਗ ਕੋਰਟ ਵਿੱਚ ਜਿਹੜੇ ਪੇਸ਼ ਹੋਣਗੇ। ਜੀ
ਜੀ ਤੇ ਇਹ ਜਿਹੜਾ ਮਾਨਹਾਨੀ ਦਾ ਪਟੀਸ਼ਨ ਹੈ, ਲਗਾਤਾਰ ਵੀਡੀਓ ਕਾਨਫਰੈਂਸਿੰਗ ਰਾਹੀਂ ਵੀ ਇਸ ਦਾ ਮਾਮਲਾ ਜਿਹੜਾ ਚੱਲਦਾ ਰਿਹਾ, ਪਰ ਅੱਜ ਪੇਸ਼ ਹੋ ਰਹੇ ਨੇ। ਕੀ ਕੁਝ ਜਿਹੜੇ ਚੀਜ਼ਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਸਕਦੀਆਂ ਨੇ?
ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਕਿ kangana ranaut ਵੱਲੋਂ ਮਾਨਯੋਗ ਹਾਈ ਕੋਰਟ ਦਾ ਵੀ ਰੁਖ ਕੀਤਾ ਗਿਆ ਸੀ ਇਸ ਕੇਸ ਨੂੰ ਲੈ ਕੇ ਅਤੇ ਸੁਪਰੀਮ ਕੋਰਟ ਦਾ ਵੀ ਜਿਹੜਾ ਰੁਖ ਕੀਤਾ ਗਿਆ ਸੀ, ਪਰ ਮਾਨਯੋਗ ਹਾਈ ਕੋਰਟ ਅਤੇ ਸੁਪਰੀਮ ਕੋਰਟ ਵੱਲੋਂ ਉਹਨਾਂ ਦੀ ਜਿਹੜੀ ਪਟੀਸ਼ਨ ਜਿਹੜੀ ਖਾਰਿਜ ਕਰ ਦਿੱਤੀ ਗਈ ਸੀ। ਇਸ ਨੂੰ ਲੈ ਕੇ ਬਠਿੰਡਾ ਦੇ ਮਾਨਯੋਗ ਕੋਰਟ ਵਿੱਚ kangana ranaut ਨੂੰ ਜਿਹੜਾ ਪੇਸ਼ ਹੋਣਾ ਪੈ ਰਿਹਾ। ਜੀ
ਜੀ ਤਾਂ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ, ਕਿਉਂਕਿ ਲਗਾਤਾਰ ਅਸੀਂ ਤਸਵੀਰਾਂ 'ਚ ਦਿਖਾ ਰਹੇ ਹਾਂ ਜਿੱਥੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਲਗਾਤਾਰ ਇਹ ਮਾਮਲਾ ਜਿਹੜਾ ਇਹ ਭਖਦਾ ਗਿਆ। ਜਦੋਂ ਵੀ ਪੰਜਾਬ kangana ranaut ਆਉਂਦੀ ਹੈ ਤਾਂ ਉਸ ਵੇਲੇ ਲਗਾਤਾਰ ਕਿਸਾਨਾਂ ਵੱਲੋਂ ਤੇ ਜਿਹੜੇ ਜਿਹੜੀ ਮਹਿਲਾਵਾਂ ਦਾ ਉਹਨਾਂ ਵੱਲੋਂ ਟਿੱਪਣੀ ਕੀਤੀ ਗਈ, ਉਹਨਾਂ ਦਾ ਲਗਾਤਾਰ ਵਿਰੋਧ ਕੀਤਾ ਗਿਆ। ਅੱਜ ਕੀ ਕੁਝ ਤਸਵੀਰਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆ ਸਕਦੀਆਂ ਨੇ?
ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਕਿ ਦੇਖੋ, kangana ranaut ਇੱਕ ਮਸ਼ਹੂਰ ਫਿਲਮੀ ਅਦਾਕਾਰਾ ਵੀ ਹਨ ਅਤੇ ਮੰਡੀ ਤੋਂ ਐਮਪੀ ਵੀ ਹਨ। ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਬਠਿੰਡਾ ਦੇ ਕੋਰਟ ਕੰਪਲੈਕਸ 'ਚ ਜਿਹੜੀ ਚੱਪੇ ਚੱਪੇ ਤੇ ਜਿਹੜੀ ਨਜ਼ਰ ਰੱਖੀ ਜਾ ਰਹੀ ਹੈ ਅਤੇ ਸਿਕਿਉਰਿਟੀ ਨੂੰ ਲੈ ਕੇ ਪੂਰੇ ਜਿਹੜੇ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ ਆ। ਐਸਐਸਪੀ ਬਠਿੰਡਾ ਅਮਨੀਤ ਕੌਂਡਲ ਵੀ ਕੋਰਟ ਕੰਪਲੈਕਸ ਬਠਿੰਡਾ 'ਚ ਜਿਹੜਾ ਆ ਕੇ ਗਏ ਹੈ ਅਤੇ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਸਿਕਿਉਰਿਟੀ ਨੂੰ ਲੈ ਕੇ ਪੂਰੇ ਇੰਤਜ਼ਾਮ ਕੀਤੇ ਗਏ ਆ। ਹੁਣ ਦੇਖਣਾ ਹੋਏਗਾ ਕਿ kangana ranaut ਕਿਸ ਟਾਈਮ ਬਠਿੰਡਾ ਦੀ ਕੋਰਟ ਕੰਪਲੈਕਸ ਵਿੱਚ ਨਜ਼ਰ ਆਣਗੇ। ਜੀ
ਜੀ, ਆਸਾਂ ਇਹ ਵੀ ਲਗਾ ਰਹੀਆਂ ਨੇ, ਕਿਹਾ ਇਹ ਵੀ ਜਾ ਰਿਹਾ ਹੈ ਕਿ ਬੇਬੇ ਮਹਿੰਦਰ ਕੌਰ ਤੋਂ kangana ranaut ਮਾਫੀ ਵੀ ਮੰਗ ਸਕਦੇ ਨੇ।
ਬਿਲਕੁਲ ਜੀ, ਦੇਖੋ ਰਵੀ, ਇਹ ਤਾਂ ਹੁਣ ਜਦ kangana ranaut ਮਾਨਯੋਗ ਕੋਰਟ 'ਚ ਪੇਸ਼ ਹੋਣਗੇ ਉਸ ਟਾਈਮ ਦੇਖਿਆ ਜਾਏਗਾ ਕਿ ਕੀ ਕੀ ਦਲੀਲਾਂ ਪੇਸ਼ ਹੁੰਦੀਆਂ ਉਹਨਾਂ ਦੇ ਵਕੀਲਾਂ ਵੱਲੋਂ ਅਤੇ ਮਹਿੰਦਰ ਕੌਰ ਦੇ ਵਕੀਲਾਂ ਵੱਲੋਂ। ਜੀ
ਜੀ, ਤਾਂ ਮਹਿੰਦਰ ਕੌਰ ਜਿਹੜੇ ਨੇ ਬੇਬੇ, ਉਹਨਾਂ ਵੱਲੋਂ ਕੀ ਕੁਝ ਬਿਆਨ ਹਾਲੇ ਤੱਕ ਸਾਹਮਣੇ ਆਇਆ?
ਮਹਿੰਦਰ ਕੌਰ ਨਾਲ ਕਈ ਮੀਡੀਆ ਕਰਮੀ ਨੇ ਵੀ ਗੱਲਬਾਤ ਕੀਤੀ ਸੀ ਉਹਨਾਂ ਦੇ ਪਿੰਡ ਜਾ ਕੇ, ਉਹਨਾਂ ਨੂੰ ਕਾਫੀ ਇਸ ਟਿੱਪਣੀ ਨੂੰ ਲੈ ਕੇ ਕਾਫੀ ਠੇਸ ਪਹੁੰਚੀ ਸੀ।
ਜੀ
ਉਸ ਟਿੱਪਣੀ ਨੂੰ ਲੈ ਕੇ ਹੀ ਉਹਨਾਂ ਨੇ ਮਾਨਯੋਗ ਕੋਰਟ ਦਾ ਜਿਹੜਾ ਰੁਖ ਕੀਤਾ ਗਿਆ ਸੀ ਅਤੇ ਉਹਨਾਂ ਨੇ ਇਹ ਵੀ ਕਿਹਾ ਸੀ ਹਜੇ ਤੱਕ kangana ranaut ranaut ਵੱਲੋਂ ਜਿਹੜੀ ਕੋਈ ਵੀ ਮਾਫੀ ਜਿਹੜੀ ਨਹੀਂ ਮੰਗੀ ਗਈ। ਜੀ
ਜੀ, ਤਾਂ ਜੇਕਰ ਉਹ kangana ranaut ਮਾਫੀ ਮੰਗਦੇ ਨੇ ਤੇ ਬੇਬੇ ਮਹਿੰਦਰ ਕੌਰ ਜਿਹੜੇ ਨੇ ਉਹ ਮਾਫ ਕਰਨ ਦੇ, ਅਜਿਹਾ ਕੋਈ ਬਿਆਨ ਸਾਹਮਣੇ ਆਇਆ?
ਇਹ ਤਾਂ ਰਵੀ ਆਉਣ ਵਾਲੇ ਵਕਤ, ਆਉਣ ਵਾਲੇ ਟਾਈਮ 'ਚ ਹੀ ਪਤਾ ਚੱਲੇਗਾ ਵੀ ਇਸ ਕੇਸ ਦਾ ਜਿਹੜਾ ਰੁਖ ਕੀ ਨਜ਼ਰ ਆਉਂਦਾ।
ਜੀ, ਤਮਾਮ ਜਾਣਕਾਰੀ ਲਈ ਧੰਨਵਾਦ ਮਨੋਜ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ kangana ranaut ਜਿਹੜੇ ਨੇ ਬਠਿੰਡਾ ਪਹੁੰਚ ਚੁੱਕੇ ਨੇ। ਥੋੜੀ ਦੇਰ ਦੇ ਵਿੱਚ ਜਿਹੜੇ ਕੋਰਟ ਵੀ ਪਹੁੰਚਣਗੇ। ਦੋ ਵਜੇ ਬਠਿੰਡਾ ਕੋਰਟ ਦੇ ਵਿੱਚ ਉਹਨਾਂ ਦੀ ਪੇਸ਼ੀ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਮੰਡੀ ਤੋਂ, ਹਿਮਾਚਲ ਪ੍ਰਦੇਸ਼ ਤੋਂ ਦੇ ਜਿਹੜੇ ਮੰਡੀ ਨੇ, ਉੱਥੋਂ ਭਾਜਪਾ ਦੇ ਸਾਂਸਦ ਨੇ kangana ranaut, ਇੱਕ ਬਾਲੀਵੁੱਡ ਅਦਾਕਾਰਾ ਨੇ। ਲਗਾਤਾਰ ਉਹਨਾਂ ਵੱਲੋਂ ਬੀਤੇ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਸੀ, ਉਸ ਵੇਲੇ ਉਹਨਾਂ ਵੱਲੋਂ ਟਵੀਟ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਕਿ ਜੋ ਵੀ ਅੰਦੋਲਨ ਕਰ ਰਹੇ ਨੇ ਸੌ ਸੌ ਰੁਪਏ ਲੈ ਕੇ ਜਿਹੜੇ ਨੇ ਉਹ ਧਰਨਾ ਦੇ ਰਹੇ ਨੇ, ਜਿਸ ਨੂੰ ਲੈ ਕੇ ਜਿਹੜੇ ਇਹ ਪੂਰਾ ਮਾਮਲਾ ਭਖਿਆ, ਜਿਸ ਤੋਂ ਬਾਅਦ ਬੇਬੇ ਮਹਿੰਦਰ ਕੌਰ ਵੱਲੋਂ ਪਟੀਸ਼ਨ ਪਾਈ ਗਈ ਸੀ, ਜਿਹੜੀ ਮਾਨਹਾਨੀ ਦੇ ਕੇਸ ਕੀਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਆ ਰਿਹਾ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਹਾਈ ਕੋਰਟ ਦਾ ਵੀ ਰੁਖ ਕੀਤਾ ਗਿਆ, ਸੁਪਰੀਮ ਕੋਰਟ ਦਾ ਵੀ ਰੁਖ ਕੀਤਾ ਗਿਆ, ਪਰ ਜਿਹੜੇ ਨੇ ਇਹ ਸਾਰੇ ਪਟੀਸ਼ਨਾਂ ਜਿਹੜੀਆਂ ਨੇ kangana ranaut ਦੀਆਂ ਖਾਰਿਜ ਕੀਤੀਆਂ ਗਈਆਂ, ਜਿਸ ਤੋਂ ਬਾਅਦ ਇਹ ਬਠਿੰਡਾ ਕੋਰਟ ਦੇ ਵਿੱਚ ਅੱਜ ਉਹਨਾਂ ਦੀ ਪੇਸ਼ੀ ਹੈ। ਹੁਣ ਦੇਖਣਾ ਹੋਵੇਗਾ ਕਿ kangana ranaut ਇਸ ਮਾਮਲੇ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਕਿਉਂਕਿ ਲਗਾਤਾਰ ਇਹ ਵੀ ਕਿਹਾ ਜਾ ਰਿਹਾ kangana ranaut ਜਿਹੜੇ ਨੇ ਬੇਬੇ ਮਹਿੰਦਰ ਕੌਰ ਤੋਂ ਮਾਫੀ ਵੀ ਮੰਗ ਸਕਦੇ ਨੇ, ਜਾਂ ਫਿਰ ਹੁਣ ਜੇਕਰ ਮਾਫੀ ਨਹੀਂ ਮੰਗਦੇ ਤੇ ਫਿਰ ਜੋ ਅਦਾਲਤੀ ਕਾਰਵਾਈ ਹੈ ਉਹ kangana ranaut ਤੇ ਕੀਤਾ ਜਾਵੇਗਾ। ਪਰ ਦੋ ਦੋ ਵਜੇ ਜਿਹੜੀ ਹੈ ਬਠਿੰਡਾ ਕੋਰਟ ਦੇ ਵਿੱਚ kangana ranaut ਦੀ ਪੇਸ਼ੀ ਹੈ, ਜਿਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੇ ਤੁਸੀਂ ਵੇਖ ਪਾ ਰਹੇ ਹੋ ਕਿ ਕੋਰਟ ਦੇ ਬਾਹਰ ਜਿਹੜੇ ਪੂਰੀ ਤਰ੍ਹਾਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਲਗਾਤਾਰ ਜਿਹੜੇ ਪੁਲਿਸ ਦੇ ਸੁਰੱਖਿਆ ਜਿਹੜਾ ਹੈ ਪੂਰੀ ਤਰ੍ਹਾਂ ਕੀਤਾ ਗਿਆ, ਕਿਉਂਕਿ ਲਗਾਤਾਰ ਜਦੋਂ ਵੀ kangana ranaut ਪੰਜਾਬ ਦੇ ਵਿੱਚ ਆਉਂਦੇ ਨੇ ਉਹਨਾਂ ਵੱਲੋਂ ਲਗਾਤਾਰ ਜਿਹੜੇ ਕਿਸਾਨਾਂ ਦਾ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਕਿਸਾਨਾਂ ਵੱਲੋਂ, ਤੇ ਨਾਲ ਹੀ ਜਿਹੜੇ ਜਿਨ੍ਹਾਂ ਬੀਬੀਆਂ ਬਾਰੇ ਇਹਨਾਂ ਵੱਲੋਂ ਬਿਆਨ ਦਿੱਤਾ ਗਿਆ ਸੀ ਉਹਨਾਂ ਵੱਲੋਂ ਵੀ ਲਗਾਤਾਰ ਇਹਨਾਂ ਦਾ ਵਿਰੋਧ ਕੀਤਾ ਜਾ ਰਿਹਾ। ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਹਰਿਆਣਾ ਦੇ ਡੱਬਵਾਲੀ ਤੋਂ ਬਾਅਦ ਹੁਣ ਸਿੱਧਾ ਬਠਿੰਡਾ ਦੇ ਵਿੱਚ ਉਹਨਾਂ ਨੇ ਉਹਨਾਂ ਪਹੁੰਚ ਗਏ ਨੇ ਤੇ ਥੋੜੀ ਦੇਰ ਦੇ ਵਿੱਚ ਹੀ kangana ranaut ਜਿਹੜੇ ਨੇ ਦੋ ਵਜੇ ਕੋਰਟ ਦੇ ਵਿੱਚ ਪੇਸ਼ੀ ਹੈ, ਪੇਸ਼ੀ ਹੋਣਗੇ। ਉਸ ਤੋਂ ਬਾਅਦ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, kangana ranaut ਜਿਹੜੇ ਬੀਬੀ ਮਹਿੰਦਰ ਕੌਰ ਤੋਂ ਮਾਫੀ ਮੰਗਦੇ ਨੇ ਜਾਂ ਫਿਰ ਜਿਹੜੇ ਨੇ ਅਗਰ ਮਾਫੀ ਨਹੀਂ ਮੰਗਦੇ ਤੇ ਫਿਰ ਕੋਰਟ ਵੱਲੋਂ ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ। ਨਮਸਕਾਰ, ਤੁਸੀਂ ਵੇਖ ਰਹੇ ਹੋ dainiksavera ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ kangana ranaut ਬਠਿੰਡਾ ਪਹੁੰਚ ਗਈ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਮਹਾਰਾਣੀ ਕੇਸ ਮਾਮਲੇ ਦੇ ਵਿੱਚ ਜਿਹੜੀ ਅੱਜ bathinda court ਦੇ ਵਿੱਚ ਪੇਸ਼ੀ ਹੋਣੀ ਹੈ, ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਕੋਰਟ ਦੇ ਬਾਹਰ ਪੂਰੀ ਤਰ੍ਹਾਂ ਜਿਹੜੀ ਹੈ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਵੱਡੇ ਜਿਹੜੇ ਵੱਡੇ ਪੁਲਿਸ ਸੁਰੱਖਿਆ ਦੇ ਘੇਰੇ ਜਿਹੜੇ ਨੇ ਬਣਾਏ ਹੋਏ ਨੇ। ਲਗਾਤਾਰ ਇਹ ਮਾਮਲਾ ਜਿਹੜਾ ਹੈ ਭਖਦਾ ਗਿਆ, ਜਿੱਥੇ ਕੋਰਟ ਦੇ ਬਾਹਰ ਜਿਹੜੇ ਨੇ ਥੋੜੀ ਦੇਰ ਚ kangana ranaut ਪਹੁੰਚੇਗੀ। ਉਸ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਬਠਿੰਡਾ ਜਿਹੜੀ ਹੈ kangana ranaut ਪਹੁੰਚ ਚੁੱਕੀ ਹੈ। ਅਦਾਕਾਰਾ ਵੱਲੋਂ ਜਿਹੜੇ ਕੁਝ ਸਾਲਾਂ ਪਹਿਲਾਂ ਹੀ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ, ਉਸ ਵੇਲੇ ਬਿਆਨਬਾਜ਼ੀ ਕੀਤੀ ਗਈ ਸੀ, ਜਿਹੜੇ ਮਹਿਲਾ ਜਿਹੜੇ ਨੇ ਉਹਨਾਂ ਨੂੰ ਲੈ ਕੇ ਬਿਆਨਬਾਜ਼ੀ ਕੀਤੀ ਕਿ ਸੌ ਸੌ ਰੁਪਏ ਦੇ ਵਿੱਚ ਜਿਹੜੇ ਨੇ ਇਹ ਧਰਨਾ ਲਗਾਉਂਦੇ ਨੇ। ਇਸ ਨੂੰ ਲੈ ਕੇ ਲਗਾਤਾਰ ਜਿਹੜੇ ਬਿਆਨਾਂ ਨੂੰ ਲੈ ਕੇ ਜਿਹੜੇ ਉਹਨਾਂ ਤੇ ਪਰਚਾ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਇਹ ਮਾਮਲਾ ਭਖਦਾ ਗਿਆ ਤਾਂ ਥੋੜੀ ਦੇਰ ਦੇ ਵਿੱਚ ਅੱਜ ਕੋਰਟ ਦੇ ਵਿੱਚ ਜਿਹੜੀ ਹੈ ਪੇਸ਼ੀ ਹੋਣੀ ਹੈ। ਇਸ ਨੂੰ ਲੈ ਕੇ kangana ranaut ਜਿਹੜੀ ਹੈ ਬਠਿੰਡਾ ਪਹੁੰਚ ਚੁੱਕੀ ਹੈ, ਥੋੜੀ ਦੇਰ ਦੇ ਵਿੱਚ ਕੋਰਟ ਵੀ ਪਹੁੰਚਣਗੇ। ਉਸ ਤੋਂ ਪਹਿਲਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਮਨੋਜ ਜੁੜ ਚੁੱਕੇ ਨੇ। ਜੀ ਮਨੋਜ, ਲਗਾਤਾਰ ਮਾਮਲਾ ਭਖਦਾ ਗਿਆ ਤਾਂ ਹੁਣ ਅੱਜ ਕੋਰਟ ਦੇ ਵਿੱਚ kangana ranaut ਦੀ ਪੇਸ਼ੀ ਹੋਣੀ ਹੈ, ਕੀ ਕੁਝ ਖਾਸ ਜਿਹੜਾ ਇਹ ਕੋਰਟ ਦੇ ਬਾਹਰ ਚੱਲ ਰਿਹਾ?
ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਕਿ ਇਹ ਦੋ ਹਜ਼ਾਰ ਇੱਕੀ ਦਾ ਇਹ ਮਾਮਲਾ ਹੈ, ਜਦੋਂ ਦਿੱਲੀ ਵਿਖੇ ਕਿਸਾਨੀ ਅੰਦੋਲਨ ਚੱਲ ਰਿਹਾ ਸੀਗਾ, ਉਸ ਟਾਈਮ ਫਿਲਮੀ ਅਦਾਕਾਰਾ ਜੋ kangana ranaut ਹੈ, ਜੋ ਮੰਡੀ ਤੋਂ ਹੁਣ ਐਮਪੀ ਵੀ ਨੇ, ਉਹਨਾਂ ਵੱਲੋਂ ਇੱਕ ਟਵੀਟ ਕੀਤਾ ਗਿਆ ਸੀਗਾ ਬਜ਼ੁਰਗ ਮਹਿਲਾਵਾਂ ਦੇ ਖਿਲਾਫ।
ਜੀ
ਉਸ ਟਵੀਟ ਨੂੰ ਲੈ ਕੇ ਜੋ ਬਜ਼ੁਰਗ ਮਹਿਲਾ ਮਹਿੰਦਰ ਕੌਰ ਹੈ, ਉਹਨਾਂ ਵੱਲੋਂ ਦੋ ਹਜ਼ਾਰ ਇੱਕੀ ਚ ਜਿਹੜੀ ਪਟੀਸ਼ਨ ਬਠਿੰਡਾ ਦੀ ਮਾਨਯੋਗ ਕੋਰਟ 'ਚ ਜਿਹੜੀ ਦਾਇਰ ਕੀਤੀ ਗਈ ਸੀ, ਉਸ ਪਟੀਸ਼ਨ ਨੂੰ ਲੈ ਕੇ ਅੱਜ ਬਠਿੰਡਾ ਦੇ ਮਾਨਯੋਗ ਕੋਰਟ 'ਚ kangana ranaut ਵੱਲੋਂ ਪੇਸ਼ ਹੋਣਾ ਹੈ। ਮਿਲੀ ਜਾਣਕਾਰੀ ਅਨੁਸਾਰ ਬਠਿੰਡਾ ਵਿੱਚ kangana ranaut ਪਹੁੰਚ ਚੁੱਕੇ ਨੇ ਤੇ ਕੁਝ ਟਾਈਮ ਬਾਅਦ kangana ranaut ਬਠਿੰਡਾ ਦੀ ਮਾਨਯੋਗ ਕੋਰਟ ਵਿੱਚ ਜਿਹੜੇ ਪੇਸ਼ ਹੋਣਗੇ। ਜੀ
ਜੀ, ਤੇ ਇਹ ਜਿਹੜਾ ਮਾਨਹਾਨੀ ਦਾ ਪਟੀਸ਼ਨ ਹੈ, ਲਗਾਤਾਰ ਵੀਡੀਓ ਕਾਨਫਰੈਂਸਿੰਗ ਰਾਹੀਂ ਵੀ ਇਸ ਦਾ ਮਾਮਲਾ ਜਿਹੜਾ ਚੱਲਦਾ ਰਿਹਾ, ਪਰ ਅੱਜ ਪੇਸ਼ ਹੋ ਰਹੇ ਨੇ, ਕੀ ਕੁਝ ਜਿਹੜੇ ਚੀਜ਼ਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਸਕਦੀਆਂ ਨੇ?
ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਕਿ kangana ranaut ਵੱਲੋਂ ਮਾਨਯੋਗ ਹਾਈ ਕੋਰਟ ਦਾ ਵੀ ਰੁਖ ਕੀਤਾ ਗਿਆ ਸੀ ਇਸ ਕੇਸ ਨੂੰ ਲੈ ਕੇ ਅਤੇ ਸੁਪਰੀਮ ਕੋਰਟ ਦਾ ਵੀ ਜਿਹੜਾ ਰੁਖ ਕੀਤਾ ਗਿਆ ਸੀ, ਪਰ ਮਾਨਯੋਗ ਹਾਈ ਕੋਰਟ ਅਤੇ ਸੁਪਰੀਮ ਕੋਰਟ ਵੱਲੋਂ ਉਹਨਾਂ ਦੀ ਜਿਹੜੀ ਪਟੀਸ਼ਨ ਜਿਹੜੀ ਖਾਰਿਜ ਕਰ ਦਿੱਤੀ ਗਈ ਸੀ। ਇਸ ਨੂੰ ਲੈ ਕੇ ਬਠਿੰਡਾ ਦੇ ਮਾਨਯੋਗ ਕੋਰਟ ਵਿੱਚ kangana ranaut ਨੂੰ ਜਿਹੜਾ ਪੇਸ਼ ਹੋਣਾ ਪੈ ਰਿਹਾ ਜੀ।
ਜੀ, ਤਾਂ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ? ਕਿਉਂਕਿ ਲਗਾਤਾਰ ਅਸੀਂ ਤਸਵੀਰਾਂ 'ਚ ਦਿਖਾ ਰਹੇ ਹਾਂ ਜਿੱਥੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਲਗਾਤਾਰ ਇਹ ਮਾਮਲਾ ਜਿਹੜਾ ਇਹ ਭਖਦਾ ਗਿਆ। ਜਦੋਂ ਵੀ ਪੰਜਾਬ kangana ranaut ਆਉਂਦੀ ਹੈ ਤਾਂ ਉਸ ਵੇਲੇ ਲਗਾਤਾਰ ਕਿਸਾਨਾਂ ਵੱਲੋਂ ਤੇ ਜਿਹੜੇ ਜਿਹੜੀ ਮਹਿਲਾਵਾਂ ਦਾ ਉਹਨਾਂ ਵੱਲੋਂ ਟਿੱਪਣੀ ਕੀਤੀ ਗਈ, ਉਹਨਾਂ ਦਾ ਲਗਾਤਾਰ ਵਿਰੋਧ ਕੀਤਾ ਗਿਆ। ਅੱਜ ਕੀ ਕੁਝ ਤਸਵੀਰਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆ ਸਕਦੀਆਂ ਨੇ?
ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਕਿ ਦੇਖੋ, kangana ranaut ਇੱਕ ਮਸ਼ਹੂਰ ਫਿਲਮੀ ਅਦਾਕਾਰਾ ਵੀ ਹਨ ਅਤੇ ਮੰਡੀ ਤੋਂ ਐਮਪੀ ਵੀ ਹਨ। ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਬਠਿੰਡਾ ਦੇ ਕੋਰਟ ਕੰਪਲੈਕਸ 'ਚ ਜਿਹੜੀ ਚੱਪੇ ਚੱਪੇ ਤੇ ਜਿਹੜੀ ਨਜ਼ਰ ਰੱਖੀ ਜਾ ਰਹੀ ਹੈ ਅਤੇ ਸਿਕਿਉਰਿਟੀ ਨੂੰ ਲੈ ਕੇ ਪੂਰੇ ਜਿਹੜੇ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ ਆ। ਐਸਐਸਪੀ ਬਠਿੰਡਾ ਅਮਨੀਤ ਕੌਂਡਲ ਵੀ ਕੋਰਟ ਕੰਪਲੈਕਸ ਬਠਿੰਡਾ 'ਚ ਜਿਹੜਾ ਆ ਕੇ ਗਏ ਹੈ ਅਤੇ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਸਿਕਿਉਰਿਟੀ ਨੂੰ ਲੈ ਕੇ ਪੂਰੇ ਇੰਤਜ਼ਾਮ ਕੀਤੇ ਗਏ ਆ। ਹੁਣ ਦੇਖਣਾ ਹੋਏਗਾ ਕਿ kangana ranaut ਕਿਸ ਟਾਈਮ ਬਠਿੰਡਾ ਦੀ ਕੋਰਟ ਕੰਪਲੈਕਸ ਵਿੱਚ ਨਜ਼ਰ ਆਣਗੇ ਜੀ।
ਜੀ, ਆਸਾਂ ਇਹ ਵੀ ਲਗਾ ਰਹੀਆਂ ਨੇ, ਕਿਹਾ ਇਹ ਵੀ ਜਾ ਰਿਹਾ ਹੈ ਕਿ ਬੇਬੇ ਮਹਿੰਦਰ ਕੌਰ ਤੋਂ kangana ranaut ਮਾਫੀ ਵੀ ਮੰਗ ਸਕਦੇ ਨੇ।
ਬਿਲਕੁਲ ਜੀ, ਦੇਖੋ ਰਵੀ, ਇਹ ਤਾਂ ਹੁਣ ਜਦ kangana ranaut ਮਾਨਯੋਗ ਕੋਰਟ 'ਚ ਪੇਸ਼ ਹੋਣਗੇ ਉਸ ਟਾਈਮ ਦੇਖਿਆ ਜਾਏਗਾ ਕਿ ਕੀ ਕੀ ਦਲੀਲਾਂ ਪੇਸ਼ ਹੁੰਦੀਆਂ ਉਹਨਾਂ ਦੇ ਵਕੀਲਾਂ ਵੱਲੋਂ ਅਤੇ ਮਹਿੰਦਰ ਕੌਰ ਦੇ ਵਕੀਲਾਂ ਵੱਲੋਂ ਜੀ।
ਜੀ, ਤਾਂ ਮਹਿੰਦਰ ਕੌਰ ਜਿਹੜੇ ਨੇ ਬੇਬੇ, ਉਹਨਾਂ ਵੱਲੋਂ ਕੀ ਕੁਝ ਬਿਆਨ ਹਾਲੇ ਤੱਕ ਸਾਹਮਣੇ ਆਇਆ?
ਮਹਿੰਦਰ ਕੌਰ ਨਾਲ ਕਈ ਮੀਡੀਆ ਕਰਮੀ ਨੇ ਵੀ ਗੱਲਬਾਤ ਕੀਤੀ ਸੀ ਉਹਨਾਂ ਦੇ ਪਿੰਡ ਜਾ ਕੇ, ਉਹਨਾਂ ਨੂੰ ਕਾਫੀ ਇਸ ਟਿੱਪਣੀ ਨੂੰ ਲੈ ਕੇ ਕਾਫੀ ਠੇਸ ਪਹੁੰਚੀ ਸੀ।
ਜੀ
ਉਸ ਟਿੱਪਣੀ ਨੂੰ ਲੈ ਕੇ ਹੀ ਉਹਨਾਂ ਨੇ ਮਾਨਯੋਗ ਕੋਰਟ ਦਾ ਜਿਹੜਾ ਰੁਖ ਕੀਤਾ ਗਿਆ ਸੀ ਅਤੇ ਉਹਨਾਂ ਨੇ ਇਹ ਵੀ ਕਿਹਾ ਸੀ ਹਜੇ ਤੱਕ kangana ranaut ranaut ਵੱਲੋਂ ਜਿਹੜੀ ਕੋਈ ਵੀ ਮਾਫੀ ਜਿਹੜੀ ਨਹੀਂ ਮੰਗੀ ਗਈ ਜੀ।
ਜੀ, ਤਾਂ ਜੇਕਰ ਉਹ kangana ranaut ਮਾਫੀ ਮੰਗਦੇ ਨੇ ਤੇ ਬੇਬੇ ਮਹਿੰਦਰ ਕੌਰ ਜਿਹੜੇ ਨੇ ਉਹ ਮਾਫ ਕਰਨ ਦੇ, ਅਜਿਹਾ ਕੋਈ ਬਿਆਨ ਸਾਹਮਣੇ ਆਇਆ?
ਇਹ ਤਾਂ ਰਵੀ ਆਉਣ ਵਾਲੇ ਵਕਤ, ਆਉਣ ਵਾਲੇ ਟਾਈਮ 'ਚ ਹੀ ਪਤਾ ਚੱਲੇਗਾ ਵੀ ਇਸ ਕੇਸ ਦਾ ਜਿਹੜਾ ਰੁਖ ਕੀ ਨਜ਼ਰ ਆਉਂਦਾ।
ਜੀ, ਤਮਾਮ ਜਾਣਕਾਰੀ ਲਈ ਧੰਨਵਾਦ ਮਨੋਜ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ kangana ranaut ਜਿਹੜੇ ਨੇ ਬਠਿੰਡਾ ਪਹੁੰਚ ਚੁੱਕੇ ਨੇ। ਥੋੜੀ ਦੇਰ ਦੇ ਵਿੱਚ ਜਿਹੜੇ ਕੋਰਟ ਵੀ ਪਹੁੰਚਣਗੇ। ਦੋ ਵਜੇ ਬਠਿੰਡਾ ਕੋਰਟ ਦੇ ਵਿੱਚ ਉਹਨਾਂ ਦੀ ਪੇਸ਼ੀ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਮੰਡੀ ਤੋਂ, ਹਿਮਾਚਲ ਪ੍ਰਦੇਸ਼ ਤੋਂ ਦੇ ਜਿਹੜੇ ਮੰਡੀ ਨੇ, ਉੱਥੋਂ ਭਾਜਪਾ ਦੇ ਸਾਂਸਦ ਨੇ kangana ranaut, ਇੱਕ ਬਾਲੀਵੁੱਡ ਅਦਾਕਾਰਾ ਨੇ। ਲਗਾਤਾਰ ਉਹਨਾਂ ਵੱਲੋਂ ਬੀਤੇ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਸੀ, ਉਸ ਵੇਲੇ ਉਹਨਾਂ ਵੱਲੋਂ ਟਵੀਟ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਕਿ ਜੋ ਵੀ ਅੰਦੋਲਨ ਕਰ ਰਹੇ ਨੇ ਸੌ ਸੌ ਰੁਪਏ ਲੈ ਕੇ ਜਿਹੜੇ ਨੇ ਉਹ ਧਰਨਾ ਦੇ ਰਹੇ ਨੇ, ਜਿਸ ਨੂੰ ਲੈ ਕੇ ਜਿਹੜੇ ਇਹ ਪੂਰਾ ਮਾਮਲਾ ਭਖਿਆ, ਜਿਸ ਤੋਂ ਬਾਅਦ ਬੇਬੇ ਮਹਿੰਦਰ ਕੌਰ ਵੱਲੋਂ ਪਟੀਸ਼ਨ ਪਾਈ ਗਈ ਸੀ, ਜਿਹੜੀ ਮਾਨਹਾਨੀ ਦੇ ਕੇਸ ਕੀਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਆ ਰਿਹਾ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਹਾਈ ਕੋਰਟ ਦਾ ਵੀ ਰੁਖ ਕੀਤਾ ਗਿਆ, ਸੁਪਰੀਮ ਕੋਰਟ ਦਾ ਵੀ ਰੁਖ ਕੀਤਾ ਗਿਆ, ਪਰ ਜਿਹੜੇ ਨੇ ਇਹ ਸਾਰੇ ਪਟੀਸ਼ਨਾਂ ਜਿਹੜੀਆਂ ਨੇ kangana ranaut ਦੀਆਂ ਖਾਰਿਜ ਕੀਤੀਆਂ ਗਈਆਂ, ਜਿਸ ਤੋਂ ਬਾਅਦ ਇਹ ਬਠਿੰਡਾ ਕੋਰਟ ਦੇ ਵਿੱਚ ਅੱਜ ਉਹਨਾਂ ਦੀ ਪੇਸ਼ੀ ਹੈ। ਹੁਣ ਦੇਖਣਾ ਹੋਵੇਗਾ ਕਿ kangana ranaut ਇਸ ਮਾਮਲੇ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਕਿਉਂਕਿ ਲਗਾਤਾਰ ਇਹ ਵੀ ਕਿਹਾ ਜਾ ਰਿਹਾ kangana ranaut ਜਿਹੜੇ ਨੇ ਬੇਬੇ ਮਹਿੰਦਰ ਕੌਰ ਤੋਂ ਮਾਫੀ ਵੀ ਮੰਗ ਸਕਦੇ ਨੇ, ਜਾਂ ਫਿਰ ਹੁਣ ਜੇਕਰ ਮਾਫੀ ਨਹੀਂ ਮੰਗਦੇ ਤੇ ਫਿਰ ਜੋ ਅਦਾਲਤੀ ਕਾਰਵਾਈ ਹੈ ਉਹ kangana ranaut ਤੇ ਕੀਤਾ ਜਾਵੇਗਾ। ਪਰ ਦੋ ਦੋ ਵਜੇ ਜਿਹੜੀ ਹੈ ਬਠਿੰਡਾ ਕੋਰਟ ਦੇ ਵਿੱਚ kangana ranaut ਦੀ ਪੇਸ਼ੀ ਹੈ, ਜਿਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਤੁਸੀਂ ਵੇਖ ਪਾ ਰਹੇ ਹੋ ਕਿ ਕੋਰਟ ਦੇ ਬਾਹਰ ਜਿਹੜੇ ਪੂਰੀ ਤਰ੍ਹਾਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਲਗਾਤਾਰ ਜਿਹੜੇ ਪੁਲਿਸ ਦਾ ਸੁਰੱਖਿਆ ਜਿਹੜਾ ਹੈ ਪੂਰੀ ਤਰ੍ਹਾਂ ਕੀਤਾ ਗਿਆ, ਕਿਉਂਕਿ ਲਗਾਤਾਰ ਜਦੋਂ ਵੀ kangana ranaut ਪੰਜਾਬ ਦੇ ਵਿੱਚ ਆਉਂਦੇ ਨੇ ਉਹਨਾਂ ਵੱਲੋਂ ਲਗਾਤਾਰ ਜਿਹੜੇ ਕਿਸਾਨਾਂ ਦਾ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਕਿਸਾਨਾਂ ਵੱਲੋਂ, ਤੇ ਨਾਲ ਹੀ ਜਿਹੜੇ ਜਿਨ੍ਹਾਂ ਬੀਬੀਆਂ ਬਾਰੇ ਇਹਨਾਂ ਵੱਲੋਂ ਬਿਆਨ ਦਿੱਤਾ ਗਿਆ ਸੀ ਉਹਨਾਂ ਵੱਲੋਂ ਵੀ ਲਗਾਤਾਰ ਇਹਨਾਂ ਦਾ ਵਿਰੋਧ ਕੀਤਾ ਜਾ ਰਿਹਾ। ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਹਰਿਆਣਾ ਦੇ ਡੱਬਵਾਲੀ ਤੋਂ ਬਾਅਦ ਹੁਣ ਸਿੱਧਾ ਬਠਿੰਡਾ ਦੇ ਵਿੱਚ ਉਹਨਾਂ ਨੇ ਉਹਨਾਂ ਪਹੁੰਚ ਗਏ ਨੇ, ਤੇ ਥੋੜੀ ਦੇਰ ਦੇ ਵਿੱਚ ਹੀ kangana ranaut ਜਿਹੜੇ ਨੇ ਦੋ ਵਜੇ ਕੋਰਟ ਦੇ ਵਿੱਚ ਪੇਸ਼ੀ ਹੈ, ਪੇਸ਼ੀ ਹੋਣਗੇ। ਉਸ ਤੋਂ ਬਾਅਦ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ, kangana ranaut ਜਿਹੜੇ ਬੇਬੇ ਮਹਿੰਦਰ ਕੌਰ ਤੋਂ ਮਾਫੀ ਮੰਗਦੇ ਨੇ ਜਾਂ ਫਿਰ ਜਿਹੜੇ ਨੇ ਅਗਰ ਮਾਫੀ ਨਹੀਂ ਮੰਗਦੇ ਤੇ ਫਿਰ ਕੋਰਟ ਵੱਲੋਂ ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ। ਨਮਸਕਾਰ, ਤੁਸੀਂ ਵੇਖ ਰਹੇ ਹੋ dainiksavera ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ kangana ranaut ਬਠਿੰਡਾ ਪਹੁੰਚ ਗਈ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਮਹਾਰਾਣੀ ਕੇਸ ਮਾਮਲੇ ਦੇ ਵਿੱਚ ਜਿਹੜੀ ਅੱਜ ਬਠਿੰਡਾ ਕੋਰਟ ਦੇ ਵਿੱਚ ਪੇਸ਼ੀ ਹੋਣੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਕੋਰਟ ਦੇ ਬਾਹਰ ਪੂਰੀ ਤਰ੍ਹਾਂ ਜਿਹੜੀ ਹੈ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਵੱਡੇ ਜਿਹੜੇ ਵੱਡੇ ਪੁਲਿਸ ਸੁਰੱਖਿਆ ਦੇ ਘੇਰੇ ਜਿਹੜੇ ਨੇ ਬਣਾਏ ਹੋਏ ਨੇ। ਲਗਾਤਾਰ ਇਹ ਮਾਮਲਾ ਜਿਹੜਾ ਹੈ ਭਖਦਾ ਗਿਆ, ਜਿੱਥੇ ਕੋਰਟ ਦੇ ਬਾਹਰ ਜਿਹੜੇ ਨੇ ਥੋੜੀ ਦੇਰ ਚ kangana ranaut ਪਹੁੰਚੇਗੀ। ਉਸ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਬਠਿੰਡਾ ਜਿਹੜੀ ਹੈ kangana ranaut ਪਹੁੰਚ ਚੁੱਕੀ ਹੈ। ਅਦਾਕਾਰਾ ਵੱਲੋਂ ਜਿਹੜੇ ਕੁਝ ਸਾਲਾਂ ਪਹਿਲਾਂ ਹੀ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ ਉਸ ਵੇਲੇ ਬਿਆਨਬਾਜ਼ੀ ਕੀਤੀ ਗਈ ਸੀ, ਜਿਹੜੇ ਮਹਿਲਾ ਜਿਹੜੇ ਨੇ ਉਹਨਾਂ ਨੂੰ ਲੈ ਕੇ ਬਿਆਨਬਾਜ਼ੀ ਕੀਤੀ ਕਿ ਸੌ ਸੌ ਰੁਪਏ ਦੇ ਵਿੱਚ ਜਿਹੜੇ ਨੇ ਇਹ ਧਰਨਾ ਲਗਾਉਂਦੇ ਨੇ, ਇਸ ਨੂੰ ਲੈ ਕੇ ਲਗਾਤਾਰ ਜਿਹੜੇ ਬਿਆਨਾਂ ਨੂੰ ਲੈ ਕੇ ਜਿਹੜੇ ਉਹਨਾਂ ਤੇ ਪਰਚਾ ਦਰਜ ਕੀਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਇਹ ਮਾਮਲਾ ਭਖਦਾ ਗਿਆ। ਤਾਂ ਥੋੜੀ ਦੇਰ ਦੇ ਵਿੱਚ ਅੱਜ ਕੋਰਟ ਦੇ ਵਿੱਚ ਜਿਹੜੀ ਹੈ ਪੇਸ਼ੀ ਹੋਣੀ ਹੈ। ਇਸ ਨੂੰ ਲੈ ਕੇ kangana ranaut ਜਿਹੜੀ ਹੈ ਬਠਿੰਡਾ ਪਹੁੰਚ ਚੁੱਕੀ ਹੈ, ਥੋੜੀ ਦੇਰ ਦੇ ਵਿੱਚ ਕੋਰਟ ਵੀ ਪਹੁੰਚਣਗੇ। ਉਸ ਤੋਂ ਪਹਿਲਾਂ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਮਨੋਜ ਜੁੜ ਚੁੱਕੇ ਨੇ। ਜੀ ਮਨੋਜ, ਲਗਾਤਾਰ ਮਾਮਲਾ ਭਖਦਾ ਗਿਆ ਤਾਂ ਹੁਣ ਅੱਜ ਕੋਰਟ ਦੇ ਵਿੱਚ kangana ranaut ਦੀ ਪੇਸ਼ੀ ਹੋਣੀ ਹੈ, ਕੀ ਕੁਝ ਖਾਸ ਜਿਹੜਾ ਇਹ ਕੋਰਟ ਦੇ ਬਾਹਰ ਚੱਲ ਰਿਹਾ?
ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਕਿ ਇਹ ਦੋ ਹਜ਼ਾਰ ਇੱਕੀ ਦਾ ਇਹ ਮਾਮਲਾ ਹੈ, ਜਦੋਂ ਦਿੱਲੀ ਵਿਖੇ ਕਿਸਾਨੀ ਅੰਦੋਲਨ ਚੱਲ ਰਿਹਾ ਸੀਗਾ। ਉਸ ਟਾਈਮ ਫਿਲਮੀ ਅਦਾਕਾਰਾ ਜੋ kangana ranaut ਹੈ, ਜੋ ਮੰਡੀ ਤੋਂ ਹੁਣ ਐਮਪੀ ਵੀ ਨੇ, ਉਹਨਾਂ ਵੱਲੋਂ ਇੱਕ ਟਵੀਟ ਕੀਤਾ ਗਿਆ ਸੀਗਾ ਬਜ਼ੁਰਗ ਮਹਿਲਾਵਾਂ ਦੇ ਖਿਲਾਫ।
ਜੀ
ਉਸ ਟਵੀਟ ਨੂੰ ਲੈ ਕੇ ਜੋ ਬਜ਼ੁਰਗ ਮਹਿਲਾ ਮਹਿੰਦਰ ਕੌਰ ਹੈ, ਉਹਨਾਂ ਵੱਲੋਂ ਦੋ ਹਜ਼ਾਰ ਇੱਕੀ ਚ ਜਿਹੜੀ ਪਟੀਸ਼ਨ ਬਠਿੰਡਾ ਦੀ ਮਾਨਯੋਗ ਕੋਰਟ 'ਚ ਜਿਹੜੀ ਦਾਇਰ ਕੀਤੀ ਗਈ ਸੀ, ਉਸ ਪਟੀਸ਼ਨ ਨੂੰ ਲੈ ਕੇ ਅੱਜ ਬਠਿੰਡਾ ਦੇ ਮਾਨਯੋਗ ਕੋਰਟ 'ਚ kangana ranaut ਵੱਲੋਂ ਪੇਸ਼ ਹੋਣਾ ਹੈ। ਮਿਲੀ ਜਾਣਕਾਰੀ ਅਨੁਸਾਰ ਬਠਿੰਡਾ ਵਿੱਚ kangana ranaut ਪਹੁੰਚ ਚੁੱਕੇ ਨੇ ਤੇ ਕੁਝ ਟਾਈਮ ਬਾਅਦ kangana ranaut ਬਠਿੰਡਾ ਦੀ ਮਾਨਯੋਗ ਕੋਰਟ ਵਿੱਚ ਜਿਹੜੇ ਪੇਸ਼ ਹੋਣਗੇ। ਜੀ
ਜੀ ਤੇ ਇਹ ਜਿਹੜਾ ਮਾਨਹਾਨੀ ਦਾ ਪਟੀਸ਼ਨ ਹੈ, ਲਗਾਤਾਰ ਵੀਡੀਓ ਕਾਨਫਰੈਂਸਿੰਗ ਰਾਹੀਂ ਵੀ ਇਸ ਦਾ ਮਾਮਲਾ ਜਿਹੜਾ ਚੱਲਦਾ ਰਿਹਾ, ਪਰ ਅੱਜ ਪੇਸ਼ ਹੋ ਰਹੇ ਨੇ। ਕੀ ਕੁਝ ਜਿਹੜੇ ਚੀਜ਼ਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਸਕਦੀਆਂ ਨੇ?
ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਕਿ kangana ranaut ਵੱਲੋਂ ਮਾਨਯੋਗ ਹਾਈ ਕੋਰਟ ਦਾ ਵੀ ਰੁਖ ਕੀਤਾ ਗਿਆ ਸੀ ਇਸ ਕੇਸ ਨੂੰ ਲੈ ਕੇ ਅਤੇ ਸੁਪਰੀਮ ਕੋਰਟ ਦਾ ਵੀ ਜਿਹੜਾ ਰੁਖ ਕੀਤਾ ਗਿਆ ਸੀ, ਪਰ ਮਾਨਯੋਗ ਹਾਈ ਕੋਰਟ ਅਤੇ ਸੁਪਰੀਮ ਕੋਰਟ ਵੱਲੋਂ ਉਹਨਾਂ ਦੀ ਜਿਹੜੀ ਪਟੀਸ਼ਨ ਜਿਹੜੀ ਖਾਰਿਜ ਕਰ ਦਿੱਤੀ ਗਈ ਸੀ। ਇਸ ਨੂੰ ਲੈ ਕੇ ਬਠਿੰਡਾ ਦੇ ਮਾਨਯੋਗ ਕੋਰਟ ਵਿੱਚ kangana ranaut ਨੂੰ ਜਿਹੜਾ ਪੇਸ਼ ਹੋਣਾ ਪੈ ਰਿਹਾ। ਜੀ
ਜੀ ਤਾਂ ਕਿਹੋ ਜਿਹੇ ਹਾਲਾਤ ਬਣੇ ਹੋਏ ਨੇ? ਕਿਉਂਕਿ ਲਗਾਤਾਰ ਅਸੀਂ ਤਸਵੀਰਾਂ 'ਚ ਦਿਖਾ ਰਹੇ ਹਾਂ ਜਿੱਥੇ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਲਗਾਤਾਰ ਇਹ ਮਾਮਲਾ ਜਿਹੜਾ ਇਹ ਭਖਦਾ ਗਿਆ। ਜਦੋਂ ਵੀ ਪੰਜਾਬ kangana ranaut ਆਉਂਦੀ ਹੈ ਤਾਂ ਉਸ ਵੇਲੇ ਲਗਾਤਾਰ ਕਿਸਾਨਾਂ ਵੱਲੋਂ ਤੇ ਜਿਹੜੇ ਜਿਹੜੀ ਮਹਿਲਾਵਾਂ ਦਾ ਉਹਨਾਂ ਵੱਲੋਂ ਟਿੱਪਣੀ ਕੀਤੀ ਗਈ, ਉਹਨਾਂ ਦਾ ਲਗਾਤਾਰ ਵਿਰੋਧ ਕੀਤਾ ਗਿਆ। ਅੱਜ ਕੀ ਕੁਝ ਤਸਵੀਰਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆ ਸਕਦੀਆਂ ਨੇ?
ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਕਿ ਦੇਖੋ, kangana ranaut ਇੱਕ ਮਸ਼ਹੂਰ ਫਿਲਮੀ ਅਦਾਕਾਰਾ ਵੀ ਹਨ ਅਤੇ ਮੰਡੀ ਤੋਂ ਐਮਪੀ ਵੀ ਹਨ। ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਬਠਿੰਡਾ ਦੇ ਕੋਰਟ ਕੰਪਲੈਕਸ 'ਚ ਜਿਹੜੀ ਚੱਪੇ ਚੱਪੇ ਤੇ ਜਿਹੜੀ ਨਜ਼ਰ ਰੱਖੀ ਜਾ ਰਹੀ ਹੈ ਅਤੇ ਸਿਕਿਉਰਿਟੀ ਨੂੰ ਲੈ ਕੇ ਪੂਰੇ ਜਿਹੜੇ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ ਆ। ਐਸਐਸਪੀ ਬਠਿੰਡਾ ਅਮਨੀਤ ਕੌਂਡਲ ਵੀ ਕੋਰਟ ਕੰਪਲੈਕਸ ਬਠਿੰਡਾ 'ਚ ਜਿਹੜਾ ਆ ਕੇ ਗਏ ਹੈ ਅਤੇ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਸਿਕਿਉਰਿਟੀ ਨੂੰ ਲੈ ਕੇ ਪੂਰੇ ਇੰਤਜ਼ਾਮ ਕੀਤੇ ਗਏ ਆ। ਹੁਣ ਦੇਖਣਾ ਹੋਏਗਾ ਕਿ kangana ranaut ਕਿਸ ਟਾਈਮ ਬਠਿੰਡਾ ਦੀ ਕੋਰਟ ਕੰਪਲੈਕਸ ਵਿੱਚ ਨਜ਼ਰ ਆਣਗੇ। ਜੀ
ਜੀ ਆਸਾਂ ਇਹ ਵੀ ਲਗਾ ਰਹੀਆਂ ਨੇ, ਕਿਹਾ ਇਹ ਵੀ ਜਾ ਰਿਹਾ ਹੈ ਕਿ ਬੇਬੇ ਮਹਿੰਦਰ ਕੌਰ ਤੋਂ kangana ranaut ਮਾਫੀ ਵੀ ਮੰਗ ਸਕਦੇ ਨੇ।
ਬਿਲਕੁਲ ਜੀ, ਦੇਖੋ ਰਵੀ, ਇਹ ਤਾਂ ਹੁਣ ਜਦ kangana ranaut ਮਾਨਯੋਗ ਕੋਰਟ 'ਚ ਪੇਸ਼ ਹੋਣਗੇ ਉਸ ਟਾਈਮ ਦੇਖਿਆ ਜਾਏਗਾ ਕਿ ਕੀ ਕੀ ਦਲੀਲਾਂ ਪੇਸ਼ ਹੁੰਦੀਆਂ ਉਹਨਾਂ ਦੇ ਵਕੀਲਾਂ ਵੱਲੋਂ ਅਤੇ ਮਹਿੰਦਰ ਕੌਰ ਦੇ ਵਕੀਲਾਂ ਵੱਲੋਂ। ਜੀ
ਜੀ ਤਾਂ ਮਹਿੰਦਰ ਕੌਰ ਜਿਹੜੇ ਨੇ ਬੇਬੇ, ਉਹਨਾਂ ਵੱਲੋਂ ਕੀ ਕੁਝ ਬਿਆਨ ਹਾਲੇ ਤੱਕ ਸਾਹਮਣੇ ਆਇਆ?
ਮਹਿੰਦਰ ਕੌਰ ਨਾਲ ਕਈ ਮੀਡੀਆ ਕਰਮੀ ਨੇ ਵੀ ਗੱਲਬਾਤ ਕੀਤੀ ਸੀ ਉਹਨਾਂ ਦੇ ਪਿੰਡ ਜਾ ਕੇ, ਉਹਨਾਂ ਨੂੰ ਕਾਫੀ ਇਸ ਟਿੱਪਣੀ ਨੂੰ ਲੈ ਕੇ ਕਾਫੀ ਠੇਸ ਪਹੁੰਚੀ ਸੀ।
ਜੀ
ਉਸ ਟਿੱਪਣੀ ਨੂੰ ਲੈ ਕੇ ਹੀ ਉਹਨਾਂ ਨੇ ਮਾਨਯੋਗ ਕੋਰਟ ਦਾ ਜਿਹੜਾ ਰੁਖ ਕੀਤਾ ਗਿਆ ਸੀ ਅਤੇ ਉਹਨਾਂ ਨੇ ਇਹ ਵੀ ਕਿਹਾ ਸੀ ਹਜੇ ਤੱਕ kangana ranaut ranaut ਵੱਲੋਂ ਜਿਹੜੀ ਕੋਈ ਵੀ ਮਾਫੀ ਜਿਹੜੀ ਨਹੀਂ ਮੰਗੀ ਗਈ। ਜੀ
ਜੀ ਤਾਂ ਜੇਕਰ ਉਹ kangana ranaut ਮਾਫੀ ਮੰਗਦੇ ਨੇ ਤੇ ਬੇਬੇ ਮਹਿੰਦਰ ਕੌਰ ਜਿਹੜੇ ਨੇ ਉਹ ਮਾਫ ਕਰਨ ਦੇ ਅਜਿਹਾ ਕੋਈ ਬਿਆਨ ਸਾਹਮਣੇ ਆਇਆ?
ਇਹ ਤਾਂ ਰਵੀ ਆਉਣ ਵਾਲੇ ਵਕਤ, ਆਉਣ ਵਾਲੇ ਟਾਈਮ 'ਚ ਹੀ ਪਤਾ ਚੱਲੇਗਾ ਵੀ ਇਸ ਕੇਸ ਦਾ ਜਿਹੜਾ ਰੁਖ ਕੀ ਨਜ਼ਰ ਆਉਂਦਾ।
ਜੀ ਤਮਾਮ ਜਾਣਕਾਰੀ ਲਈ ਧੰਨਵਾਦ।
ਮਨੋਜ, ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ kangana ranaut ਜਿਹੜੇ ਨੇ ਬਠਿੰਡਾ ਪਹੁੰਚ ਚੁੱਕੇ ਨੇ। ਥੋੜੀ ਦੇਰ ਦੇ ਵਿੱਚ ਜਿਹੜੇ ਕੋਰਟ ਵੀ ਪਹੁੰਚਣਗੇ। ਦੋ ਵਜੇ ਬਠਿੰਡਾ ਕੋਰਟ ਦੇ ਵਿੱਚ ਉਹਨਾਂ ਦੀ ਪੇਸ਼ੀ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਮੰਡੀ ਤੋਂ, ਹਿਮਾਚਲ ਪ੍ਰਦੇਸ਼ ਤੋਂ ਦੇ ਜਿਹੜੇ ਮੰਡੀ ਨੇ, ਉੱਥੋਂ ਭਾਜਪਾ ਦੇ ਸਾਂਸਦ ਨੇ kangana ranaut, ਇੱਕ ਬਾਲੀਵੁੱਡ ਅਦਾਕਾਰਾ ਨੇ। ਲਗਾਤਾਰ ਉਹਨਾਂ ਵੱਲੋਂ ਬੀਤੇ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਸੀ, ਉਸ ਵੇਲੇ ਉਹਨਾਂ ਵੱਲੋਂ ਟਵੀਟ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਸੀ ਕਿ ਜੋ ਵੀ ਅੰਦੋਲਨ ਕਰ ਰਹੇ ਨੇ, ਸੌ ਸੌ ਰੁਪਏ ਲੈ ਕੇ ਜਿਹੜੇ ਨੇ ਉਹ ਧਰਨਾ ਦੇ ਰਹੇ ਨੇ, ਜਿਸ ਨੂੰ ਲੈ ਕੇ ਜਿਹੜੇ ਇਹ ਪੂਰਾ ਮਾਮਲਾ ਭਖਿਆ, ਜਿਸ ਤੋਂ ਬਾਅਦ ਬੇਬੇ ਮਹਿੰਦਰ ਕੌਰ ਵੱਲੋਂ ਪਟੀਸ਼ਨ ਪਾਈ ਗਈ ਸੀ, ਜਿਹੜੀ ਮਾਨਹਾਨੀ ਦੇ ਕੇਸ ਕੀਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਆ ਰਿਹਾ। ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਹਾਈ ਕੋਰਟ ਦਾ ਵੀ ਰੁਖ ਕੀਤਾ ਗਿਆ, ਸੁਪਰੀਮ ਕੋਰਟ ਦਾ ਵੀ ਰੁਖ ਕੀਤਾ ਗਿਆ, ਪਰ ਜਿਹੜੇ ਨੇ ਇਹ ਸਾਰੇ ਪਟੀਸ਼ਨਾਂ ਜਿਹੜੀਆਂ ਨੇ kangana ranaut ਦੀਆਂ ਖਾਰਿਜ ਕੀਤੀਆਂ ਗਈਆਂ।